ਹਾਂਜੀ ਦੋਸਤੋ, ਅੱਜ ਤੁਹਾਨੂੰ ਵੀਡੀਓ ਪੂਰੀ ਘੈਂਟ ਦਿਖਾਉਣੇ ਆ ਬਣਾ ਕੇ, ਐਂਡ ਤੱਕ ਬਣੇ ਰਹੋ ਤੁਸੀਂ। ਨਾ ਤਾਂ ਇਹ ਜੀ ਦੇਖੀ ਹੈ ਤੇ ਆਪਾਂ ਨੇ ਵੀ ਇਹ ਮਤਲਬ ਵੀਡੀਓ ਪਹਿਲੀ ਵਾਰ ਬਣਾਈ ਹੈ ਇਹ ਕੁਰਸੀ ਦੀ। ਪਹਿਲਾਂ ਆਪਾਂ ਦੂਜੀਆਂ ਕੁਰਸੀਆਂ ਬਣਾਉਂਦੇ ਸੀਗੇ, ਮਤਲਬ ਸਿੰਪਲ ਜਿਹੇ ਡਿਜ਼ਾਈਨ ਦੀਆਂ। ਹੁਣ ਦੇਖੋ, ਤੁਹਾਨੂੰ ਇਹਦੇ ਵਿੱਚ ਵੱਖਰਾ ਡਿਜ਼ਾਈਨ ਪਾ ਕੇ ਦਿਖਾਉਂਦੇ ਆ ਤੇ ਐਂਡ ਤੱਕ ਬਣੇ ਰਹੋ, ਪੂਰੀ ਘੈਂਟ ਬਣਾ ਦਿਆਂਗੇ। ਤੇ ਦੇਖੋ, ਤਾਂ ਆਪਾਂ ਨੇ ਮਤਲਬ ਪੂਰਾ ਜਮਾਂ ਇਹ ਇਹਦੇ ਪੂਰੇ ਚੌਰਸ ਹੀ ਰੱਖੇ ਹੈਗੇ ਹੁਣ ਵੀ। ਪਹਿਲਾਂ ਆਪਾਂ ਥੋੜ੍ਹਾ ਜਿਹਾ ਫਰਕ, ਆਪਾਂ ਅੰਦਰੋਂ ਜਗ੍ਹਾ ਜ਼ਿਆਦਾ ਹੈਵੀ ਰੱਖ ਦਿੰਦੇ ਸੀਗੇ। ਤੇ ਹੁਣ ਦੇਖੋ ਤੁਸੀਂ, ਆਪਾਂ ਨੇ ਡਿਜ਼ਾਈਨ ਪਾਇਆ ਤੇ ਇਦੂੰ ਬਾਅਦ ਤੁਹਾਨੂੰ ਹੋਰ ਡਿਜ਼ਾਈਨ ਪਾ ਕੇ ਦਿਖਾਉਣੇ ਆ, ਪੂਰੀ ਘੈਂਟ ਬਣਾ ਦਿਆਂਗੇ। ਦੇਖੋ, ਤੇ ਵਧੀਆ ਲੱਗੀ ਲਾਇਕ ਤੇ ਸ਼ੇਅਰ ਕਰ ਦਿਓ, ਕਮੈਂਟਾਂ 'ਚ ਜ਼ਰੂਰ ਦੱਸੋ ਕਿਵੇਂ ਬਣੀ ਹੈ। ਠੀਕ ਹੈ ਜੀ। ਤੇ ਦੇਖੋ, ਇਹ ਲੱਕੜ ਬਾਈ ਸਪੈਦੇ ਦੀ ਹੈ। ਇਹ ਆਪਾਂ ਨੇ ਸਰਹੰਦ ਭੇਜਣ ਵਾਸਤੇ ਬਾਲਣ ਚੀਰਿਆ ਤੇ ਉਹ ਬਾਲਣ ਦੇ ਵਿੱਚੋਂ ਕੱਢੀ ਹੈ। ਤੇ ਦੇਖੋ, ਇੱਥੇ ਤੁਹਾਨੂੰ ਫੇਰ ਡਿਜ਼ਾਈਨ ਪਾ ਕੇ ਦਿਖਾਉਣੇ ਇਹਦੀ ਬੈਕ ਤੇ। ਦੇਖੋ ਜੀ, ਔਰ ਆਪਾਂ ਇਹਦੇ ਜਿਹੜੇ ਢੂਹ 'ਚ ਡਿਜ਼ਾਈਨ ਹੁੰਦਾ ਹੈਗਾ ਤੇ ਲਰਾਂ ਬਣਾਈਆਂ ਹੁੰਦੀਆਂ ਨੇਗੀਆਂ, ਉਹ ਦਿਖਾਈਆਂ ਇੱਥੇ। ਦੇਖੋ ਕਿਵੇਂ ਲੱਗਦਾ। ਕਈ ਬੰਦਿਆਂ ਦੇ ਕਮੈਂਟ ਆਏ ਤੇ ਬਾਈ ਇਹਦੇ ਢੂਹ 'ਤੇ ਡਿਜ਼ਾਈਨ ਨਹੀਂ ਹੈਗਾ, ਤੇ ਅੱਜ ਆਪਾਂ ਡਿਜ਼ਾਈਨ ਪਾਇਆ ਇਹਦੀ ਢੂਹ 'ਤੇ। ਦੇਖੋ ਕਿਵੇਂ ਲੱਗਦਾ। ਇਹ ਐਂ ਤਿੰਨ ਆਪਾਂ ਨੇ ਲਰਾਂ ਦਿਖਾਤੀਆਂ ਵੀ ਐਂ ਵੀ ਵਿੱਚੋਂ ਆਹ ਜਿਹੜੇ ਇਹਦੇ ਜਿੱਥੇ ਕੱਟ ਪਾਏ ਆਪਾਂ ਇਹ ਜੁਆਇੰਟ ਕਰ ਦਾਂਗੇ ਬਾਅਦ 'ਚ। ਤੇ ਫਿਰ ਆਪਾਂ ਨੇ ਆਰੀ ਇਹਨਾਂ ਮਤਲਬ ਕੱਟ ਪਾ ਕੇ ਆਰੀ ਟਪਾਈ ਇਹਦੇ ਵਿੱਚ ਦੀ। ਉਦੋਂ ਬਾਅਦ ਆਪਾਂ ਇੱਧਰ ਦੀ ਸਾਈਡਾਂ ਤੋਂ ਸਕਰੇਊ ਵੀ ਲਾ ਸਕਦੇ ਹਾਂ ਤੇ ਹੋਰ ਆਪਾਂ ਮਤਲਬ ਕਿਸੇ ਮਤਲਬ ਕੈਮੀਕਲ ਨਾਲ ਜੋੜ ਵੀ ਸਕਦੇ ਹਾਂ। ਦੇਖੋ ਕਿਵੇਂ ਲੱਗਦਾ, ਤੇ ਵਧੀਆ ਲੱਗਿਆ ਸ਼ੇਅਰ ਕਰ ਦਿਓ। ਪੂਰੀ ਘੈਂਟ ਬਣਾ ਤੀ ਯਾਰ, ਦੋਸਤ ਮਿੱਤਰਾਂ ਨੂੰ ਕਈ ਨੇ ਬਣਾਉਣੀ ਹੁੰਦੀ ਹੈ, ਦੇਖ ਕੇ ਬਣਾ ਸਕਦਾ। ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਓਕੇ, ਧੰਨਵਾਦ ਬਈ ਸਾਰਿਆਂ ਦਾ। ਪਹਿਲਾਂ ਨੇ ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਪਿਆਰ ਦਿੱਤਾ, ਉਹਨਾਂ ਵਾਸਤੇ ਵੀ ਤੁਹਾਡਾ ਧੰਨਵਾਦ ਜੀ। ਓਕੇ ਜੀ।